ਪਰਮਿੰਦਰ ਢੀਂਡਸਾ ਨੇ ਆਮ ਆਦਮੀ ਪਾਰਟੀ ਤੇ ਐਮਐਲਏ ਨਰਿੰਦਰ ਕੌਰ ਭਰਾਜ ਤੇ ਸਰਪੰਚਾਂ ਨਾਲ ਧੱਕਾ ਕਰਨ ਦੇ ਇਲਜ਼ਾਮ ਲਗਾਏ ਨੇ। ਪਰਮਿੰਦਰ ਢੀਂਡਸਾ ਨੇ ਕਿਹਾ ਕਿ ਅਕਾਲੀ ਦਲ ਦੀ ਸਰਕਾਰ ਵੇਲੇ ਸੰਗਰੂਰ ਜ਼ਿਲ੍ਹੇ 'ਚ ਕਿਸੇ ਵੀ ਬੰਦੇ ਨਾਲ ਧੱਕਾ ਨਹੀਂ ਕੀਤਾ ਗਿਆ, ਚਾਹੇ ਉਹ ਟਰੱਕ ਯੂਨੀਅਨ ਦੇ ਚੋਣਾਂ ਹੋਣ, ਉਹ ਪੰਚਾਇਤੀ ਬਲਾਕ ਸੰਮਤੀ ਜਾਂ ਉਹ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣ, ਪਰ ਇਹ ਆਮ ਆਦਮੀ ਪਾਰਟੀ ਲੋਕਾਂ ਨਾਲ ਸਰਾਸਰ ਧੱਕਾ ਕਰ ਰਹੀ ਹੈ। ਉਹਨਾਂ ਦੱਸਿਆ ਕਿ ਸੰਗਤਪੁਰੇ ਛੰਨਾ 'ਚ ਪਿਛਲੇ ਦੋ ਪਲੇਨਾਂ ਤੋਂ ਚੋਣ ਲੜ ਰਹੇ ਉਮੀਦਵਾਰਾਂ ਦੇ ਕਾਗਜ਼ ਬਿਨਾਂ ਕਿਸੇ ਕਾਰਨ ਰੱਦ ਕਰ ਦਿੱਤੇ ਗਏ। ਢੀਂਡਸਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਵਾਲੇ ਤੇ ਨਰਿੰਦਰ ਕੌਰ ਭਰਾਜ ਜੋ ਕਿ ਸਾਡੇ ਐਮਐਲਏ ਨੇ, ਛੋਟੀਆਂ-ਛੋਟੀਆਂ ਗੱਲਾਂ ਤੇ ਧੱਕਾ ਕਰਦੇ ਨੇ, ਬਿਨਾਂ ਕਿਸੇ ਸ਼ਿਕਾਇਤ ਉਮੀਦਵਾਰਾਂ ਦੇ ਕਾਗਜ਼ ਰੱਦ ਕੀਤੇ ਜਾ ਰਹੇ ਨੇ। ਹੋਰ ਕੀ ਕੁਝ ਕਿਹਾ ਉਹਨਾਂ ਨੇ, ਤੁਸੀਂ ਵੀ ਸੁਣੋ।
ਇੱਥੋਂ ਤੱਕ ਜਿਹੜਾ ਧੱਕੇਸ਼ਾਹੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਤੇ ਲੋਕਲ ਐਮਐਲਏ ਖਾਸ ਤੌਰ ਤੇ ਬੀਬੀ ਭਰਾਜ, ਉਹਨੇ ਹਰ ਤਰ੍ਹਾਂ ਦੇ ਜਿਹੜੇ ਨੇ ਛੋਟੇ ਲੈਵਲ ਦੀ ਸਿਆਸਤ ਤੱਕ ਜਿਹੜੀ ਹੈ ਪਹੁੰਚ ਕੀਤੀ ਹੈ। ਕਰਪਸ਼ਨ ਦਾ ਵੀ ਰਿਕਾਰਡ ਤੋੜਤਾ ਅਤੇ ਧੱਕੇਸ਼ਾਹੀ ਦਾ ਵੀ ਰਿਕਾਰਡ ਤੋੜਤਾ।